ਸਵਾਲ ਇਹ ਉੱਠਦਾ ਹੈ ਕਿ ਸਹਿਜ ਅਵਸਥਾ ਮਿਲੇਗੀ ਕਿਵੇਂ, ਸੰਤੋਖ ਵੱਲ ਜਾਈਏ ਕਿਵੇਂ? ਫਿਰ ਪਾਤਸ਼ਾਹ ਜੀ ਇੱਥੇ ਵੀ ਸਾਨੂੰ ਸਮਝਾ ਦਿੰਦੇ ਨੇ, ਹਰ ਜਪ ਏਕੈ ਭਾਏ। ਭਾਈ ਪਿਆਰ ਦੇ ਨਾਲ ਉਸ ਰੱਬ ਦਾ, ਪ੍ਰਮਾਤਮਾ ਦਾ ਨਾਂ ਜਪਣਾ ਸ਼ੁਰੂ ਕਰ ਦੇ, ਸਹਿਜ ਅਵਸਥਾ ਆਣੀ ਸ਼ੁਰੂ ਹੋ ਜਾਂਦੀ ਹੈ। ਸਾਰੇ ਸਵਾਲਾਂ ਦੇ ਜਵਾਬ ਗੁਰਬਾਣੀ ਸਾਨੂੰ ਨਾਲ ਦੀ ਨਾਲ ਦੇ ਰਹੀ ਹੈ। ਹੁਣ ਸਵਾਲ ਉੱਠਦਾ ਹੈ, ਨਾਂ ਕਿੱਥੇ ਜਪੀਏ ਜਾ ਕੇ, ਨਾਂ ਮਿਲਣਾ ਕਿੱਥੋਂ ਹੈ, ਬੰਦਗੀ ਮਿਲਣੀ ਕਿੱਥੋਂ ਹੈ? ਫਿਰ ਪਾਤਸ਼ਾਹ ਜੀ ਸਵਾਲ ਦਾ ਵੀ ਜਵਾਬ ਦੇ ਦਿੰਦੇ ਨੇ, ਕਹਿੰਦੇ ਨੇ ਭਾਈ ਰੇ ਸੰਤ ਜਨਾਂ ਕੀ ਰੇਣਾ, ਸੰਤ ਸਭਾ ਗੁਰ ਪਾਈਐ, ਮੁਕਤ ਪਦਾਰਥ ਤੇਲ। ਕਹਿੰਦੇ ਭਾਈ ਸੰਤਾਂ ਦੇ ਚਰਨਾਂ ਦੀ ਧੂੜ ਮੰਗ, ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਵੀ ਗਤ ਪਾਏ। ਪਾਤਸ਼ਾਹ ਜੀ ਸੰਤਾਂ ਦੀ ਤੇਰੇ ਨਾਲ ਜੁੜੇ ਹੋਏ ਜਿਹੜੇ ਨੇ, ਉਹ ਨਹੀਂ ਜਿਹੜੇ ਭੇਖਧਾਰੀ ਨੇ, ਜਿਨ੍ਹਾਂ ਦਾ ਚੋਲਾ ਸੰਤਾਂ ਵਾਲਾ ਹੈ। ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ ਦਾ ਅੱਜ ਅਵਤਾਰ ਪੁਰਬ ਹੈ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਪਾਤਸ਼ਾਹ ਜੀ ਦੇ ਅਵਤਾਰ ਪੁਰਬ ਦੀਆਂ। ਤੇ ਚੋਲੇ ਬਾਰੇ ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ ਨੇ ਵੀ ਸਾਨੂੰ ਬਹੁਤ ਸੋਹਣਾ ਸਮਝਾਇਆ ਆਪਣੇ ਜੀਵਨ ਦੇ ਵਿੱਚ। ਬੜੀਆਂ ਉਦਾਹਰਨਾਂ ਨੇ ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ ਦੀ ਆਰਜ਼ੂ ਭਾਵੇਂ ਛੋਟੀ ਰਹੀ ਹੈ, 31 ਕੁ ਸਾਲਾਂ ਦੀ, 1630 ਦੇ ਵਿੱਚ ਕੀਰਤਪੁਰ ਸਾਹਿਬ ਦੀ ਧਰਤੀ ਤੇ ਧੰਨ ਬਾਬਾ ਗੁਰਦਿੱਤਾ ਜੀ, ਮਾਤਾ ਨਿਹਾਲ ਕੌਰ ਜੀ ਦੇ ਘਰ ਜਨਮ ਹੁੰਦਾ ਹੈ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾਦਾ ਨੇ ਬੜਾ ਚਾਅ ਦੇ ਨਾਲ, ਬਹੁਤ ਸੋਹਣੇ ਢੰਗ ਦੇ ਨਾਲ, ਜਿਵੇਂ ਇੱਕ ਬੱਚੇ ਦੀ ਪਰਵਰਿਸ਼ ਹੋਣੀ ਚਾਹੀਦੀ ਹੈ ਸਿੱਖੀ ਦੇ ਵਿੱਚ, ਉਵੇਂ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇਸ ਬੱਚੇ ਦੀ ਕੀਤੀ ਹੈ। ਪਰ ਅੱਜ ਦਾ ਸਮਾਂ ਅੱਡ ਹੋ ਗਿਆ ਪਿਆਰ ਵਾਲਿਓ। ਅੱਜ ਤੁਸੀਂ ਵੇਖੋਗੇ ਦਾਦਾ ਜਿਹੜਾ ਹੈ ਸਾਬਤ ਸੂਰਤ ਹੈ, ਸਿਰ ਤੇ ਦਸਤਾਰ ਵੀ ਹੈ, ਸੋਹਣੀ ਦਾੜਾ ਸਾਹਿਬ ਦਾ ਪ੍ਰਕਾਸ਼ ਹੈ, ਬਹੁਤ ਸੋਹਣਾ ਸਰੂਪ ਦਾਦੇ ਦਾ ਹੈ। ਪਰ ਜਦੋਂ ਅੱਗੇ ਬੱਚਾ ਆਇਆ ਉਹਦਾ ਸਰੂਪ ਘਟ ਗਿਆ। ਸਾਰਿਆਂ ਦੀ ਗੱਲ ਨਹੀਂ ਕਰ ਰਿਹਾ, ਹੈ ਨਹੀਂ ਵਿਰਲੇ, ਦਾੜਾ ਸਾਹਿਬ ਨਹੀਂ ਹੈਗਾ, ਸਿਰ ਤੇ ਦਸਤਾਰ ਜ਼ਰੂਰ ਹੈ। ਜਦੋਂ ਪੋਤੇ ਦੀ ਗੱਲ ਆਉਂਦੀ ਹੈ ਫਿਰ ਅੱਗੇ ਤੁਸੀਂ ਜਾਣਦੇ ਹੀ ਹੋ, ਕੇਸ ਕਤਲ ਕਰਾ ਕੇ ਉਹ ਰੂਪ ਬਿਲਕੁਲ ਹੀ ਚੇਂਜ ਹੋ ਜਾਂਦਾ ਹੈ। ਇੱਥੇ ਵੀ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਸਾਨੂੰ ਸਮਝਾ ਰਹੇ ਨੇ ਕਿ ਬੱਚੇ ਦੀ ਸੰਭਾਲ ਕਰਨੀ ਕਿਵੇਂ ਹੈ। ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ ਨੂੰ ਹਰ ਵੇਲੇ ਆਪਣੇ ਕੋਲ ਰੱਖਦੇ ਸੀ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਬਹੁਤ ਚੰਗੀ ਤਰ੍ਹਾਂ ਸੰਭਾਲ ਕੀਤੀ। ਗੁਰਸਿੱਖੀ ਕਿਵੇਂ ਕਮਾਈ ਦੀ ਹੈ, ਹਰ ਇੱਕ ਪੱਖ ਤੋਂ ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ ਨੂੰ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਦੱਸਿਆ। ਅਨੇਕ ਉਦਾਹਰਣ ਉਹਨਾਂ ਦੀ ਜ਼ਿੰਦਗੀ ਤੋਂ ਸਾਨੂੰ ਮਿਲਦੇ ਨੇ। 6 ਸਾਲਾਂ ਦੀ ਉਮਰ ਹੈ ਪਾਤਸ਼ਾਹ ਜੀ ਦੀ, ਸੋਹਣਾ ਚੋਲਾ ਪਾਇਆ ਹੋਇਆ ਕਲੀਆਂ ਵਾਲਾ ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ ਨੇ, ਤੇ ਉਂਗਲ ਫੜ ਕੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਜਾ ਰਹੇ ਨੇ ਤੁਰੇ, ਸੋਹਣੇ ਬਾਗ ਦੇ ਵਿੱਚੋਂ ਲੰਘ ਰਹੇ ਨੇ, ਉਂਗਲ ਛੁੱਟੀ ਹੈ, ਹੱਥ ਤੋਂ ਪਿੱਛੇ ਰਹਿ ਗਏ ਨੇ।
ਤੇ ਬਾਦਸ਼ਾਹ ਜੀ ਨੇ ਜਦੋਂ ਪਿੱਛੇ ਮੁੜ ਕੇ ਵੇਖਿਆ, ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ ਬੈਠੇ ਨੇ, ਉਹਨਾਂ ਦੀਆਂ ਅੱਖਾਂ ਤੋਂ ਅਥਰੂ ਡੁੱਲ ਰਹੇ ਨੇ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕੋਲ ਆਏ, ਪੁੱਛਿਆ, ਬੱਚਿਆ ਕੀ ਗੱਲ, ਕਿਉਂ ਰੋ ਰਿਹਾ? ਅੱਖਾਂ ਤੋਂ ਤੇਰੀ ਅਥਰੂ ਡੁੱਲ ਰਹੇ ਨੇ, ਕਾਰਨ ਕੀ ਹੈ? ਤੇ ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ ਕਹਿੰਦੇ, ਪਾਤਸ਼ਾਹ ਜੀ ਮੇਰੇ ਚੋਲੇ ਦੇ ਨਾਲ ਇੱਕ ਫੁੱਲ ਟੁੱਟ ਗਿਆ, ਉਹ ਫੁੱਲ ਟੁੱਟ ਕੇ ਥੱਲੇ ਡਿੱਗ ਗਿਆ ਹੈ। ਵੇਖੋ ਕੁਦਰਤ ਦੇ ਬਾਰੇ ਜੇ ਕਿਸੇ ਨੇ ਦੱਸਿਆ, ਕੁਦਰਤ ਦੀ ਸੰਭਾਲ ਕਰਨੀ ਦੱਸੀ ਹੈ ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ। ਤੇ ਗੁਰਬਾਣੀ ਵੀ ਕਹਿ ਰਹੀ ਹੈ ਪਿਆਰ ਵਾਲੇ, ਪਾਤੀ ਤੋਰੈ ਮਾਲਨੀ ਪਾਤੀ ਪਾਤੀ ਜੀਉ, ਜਿਸ ਪਾਹਨ ਕੋ ਪਾਤੀ ਤੋਰੈ ਸੋ ਪਾਹਨ ਮਿਰ ਜੀਉ। ਫੁੱਲ ਬਣੇ ਸੀ ਖੁਸ਼ਬੂ ਦੇਣ ਵਾਸਤੇ, ਕੁਦਰਤ ਨੂੰ ਸਾਂਭਣ ਵਾਸਤੇ, ਕੁਦਰਤ ਦੇ ਵਿੱਚ ਸੁਗੰਧੀ ਵਾਸਤੇ। ਪਰ ਇੱਥੇ ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ ਕਹਿੰਦੇ ਨੇ, ਪਾਤਸ਼ਾਹ ਜੀ ਫੁੱਲ ਟੁੱਟ ਗਿਆ ਚੋਲੇ ਦੇ ਨਾਲ। ਤੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇੱਥੇ ਬਹੁਤ ਸੋਹਣਾ ਸਮਝਾਇਆ ਸੀ ਕਿ ਪੁੱਤਰ ਜੇ ਚੋਲਾ ਵੱਡਾ ਹੈ ਨਾ, ਉਹਨੂੰ ਸੰਕੋਚ ਕੇ ਚੱਲੀਦਾ। ਜਦੋਂ ਚੋਲਾ ਵੱਡਾ ਪਾ ਲਈਏ ਉਹਨੂੰ ਸੰਕੋਚ ਕੇ ਚੱਲੀਦਾ। ਸਾਡਾ ਕੰਮ ਤੋੜਨਾ ਨਹੀਂ, ਸਾਡਾ ਕੰਮ ਜੋੜਨਾ ਹੈ। ਤੂੰ ਤੋੜਨਾ ਨਹੀਂ ਕਿਸੇ ਨੂੰ, ਤੂੰ ਜੋੜਨਾ ਹੈ। ਤੇ ਇਹ ਗੱਲ ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ ਨੇ 6 ਸਾਲਾਂ ਦੀ ਉਮਰ ਦੇ ਵਿੱਚ ਪੱਲੇ ਬੰਨ੍ਹ ਲਈ ਸੀ। ਉਸ ਤੋਂ ਬਾਅਦ ਸਾਰੀ ਜ਼ਿੰਦਗੀ ਕੋਈ ਫੁੱਲ ਨਹੀਂ ਉਹਨਾਂ ਦੇ ਹੱਥੋਂ ਟੁੱਟਿਆ, ਸਾਰੀ ਜ਼ਿੰਦਗੀ ਉਹਨਾਂ ਨੇ ਫੁੱਲ ਨਹੀਂ ਤੋੜਿਆ ਪਿਆਰ ਵਾਲੇ। ਸਗੋਂ ਹੋਰ ਵੀ ਬਾਗ ਉਹਨਾਂ ਨੇ ਲਵਾਏ, ਅਨੇਕ ਤਰ੍ਹਾਂ ਦੇ ਫੁੱਲ ਉਹਨਾਂ ਨੇ ਧਰਤੀ ਤੇ ਖਿੜਾਏ ਨੇ ਪਿਆਰ ਵਾਲੇ। 9 ਲੱਖਾ ਬਾਗ ਜਿਹੜਾ ਕੀਰਤਪੁਰ ਸਾਹਿਬ ਦੀ ਧਰਤੀ ਤੇ ਉਹਨਾਂ ਨੇ ਲਵਾਇਆ ਸੀ, ਜਿਹੜਾ ਸਾਰੇ ਸੰਸਾਰ ਨੂੰ ਸੁਨੇਹਾ ਦਿੰਦਾ ਸੀ। ਸਾਰੇ ਸੰਸਾਰ ਦੇ ਵਿੱਚ ਜਿਹੜੀਆਂ ਜੜੀਆਂ ਬੂਟੀਆਂ ਨਹੀਂ ਸੀ ਕਿਤੇ ਮਿਲਦੀਆਂ, ਉਸ 9 ਲੱਖੇ ਬਾਗ ਦੇ ਵਿੱਚੋਂ ਮਿਲ ਜਾਂਦੀਆਂ ਸੀ। ਇਵੇਂ ਦਾ ਬਾਗ ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ ਨੇ ਲਵਾਇਆ। ਅੱਜ ਦੇ ਸਮੇਂ ਅਸੀਂ ਆਪਣੇ ਬੱਚਿਆਂ ਨੂੰ ਜ਼ੂ ਵਿਖਾਉਣ ਲੈ ਕੇ ਜਾਂਦੇ ਹਾਂ, ਚਿੜੀਆ ਘਰ ਲੈ ਕੇ ਜਾਂਦੇ ਹਾਂ। ਇਹ ਕਿੱਥੋਂ ਸ਼ੁਰੂ ਹੋਇਆ? ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ ਤੋਂ। ਜਿਹੜੇ ਵੀ ਜਾਨਵਰ ਜ਼ਖਮੀ ਹੁੰਦੇ ਸੀ ਜਾਂ ਜਿਨ੍ਹਾਂ ਨੂੰ ਕੋਈ ਸੱਟ ਲੱਗੀ ਹੁੰਦੀ ਸੀ, ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ ਨੇ ਲੈ ਕੇ ਆਣਾ। ਇੱਕ ਸੋਹਣਾ ਜ਼ੂ ਚਿੜੀਆ ਘਰ ਜਿਹਨੂੰ ਆਪਾਂ ਕਹਿੰਦੇ, ਉੱਥੇ ਉਹਨਾਂ ਦੀ ਸੰਭਾਲ ਕਰਨੀ, ਉਹਨਾਂ ਦੀ ਮੱਲਮ ਪੱਟੀ ਕਰਨੀ, ਬਿਲਕੁਲ ਉਹਨਾਂ ਨੂੰ ਤੰਦਰੁਸਤ ਕਰਦੇ ਸੀ, ਫਿਰ ਦੁਬਾਰੇ ਜੰਗਲ 'ਚ ਛੱਡ ਕੇ ਆਉਣਾ। ਇਹ ਕਿੱਥੋਂ ਸ਼ੁਰੂ ਹੋਇਆ? ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ ਨੇ ਸਾਨੂੰ ਸਮਝਾਉਣਾ ਕੀਤਾ। ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ 14 ਕੁ ਸਾਲਾਂ ਦੀ ਉਮਰ ਹੋਈ ਹੈ ਜਦੋਂ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਨੇ। ਤੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇੱਕੋ ਗੱਲ ਸਮਝਾਈ ਸੀ ਕਿ ਮੀਰੀ ਪੀਰੀ ਦਾ ਜਿਹੜਾ ਮੈਂ ਤੁਹਾਨੂੰ ਦਿੱਤਾ ਇਹ ਕਦੇ ਨਹੀਂ ਛੱਡਣਾ। ਮੀਰੀ ਪੀਰੀ ਦਾ ਹਥਿਆਰ ਜਿਹੜਾ ਹੈ, ਵਿਚਾਰਧਾਰਾ ਜਿਹੜੀ ਹੈ, ਇਹ ਕਦੇ ਨਹੀਂ ਛੱਡਣੀ। ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ ਨੇ ਇਹਨੂੰ ਵੀ ਬਰਕਰਾਰ ਰੱਖਿਆ। 2200 ਘੋੜਸਵਾਰ ਹਰ ਵੇਲੇ ਨਾਲ ਰਹਿੰਦੇ ਸੀ ਪਾਤਸ਼ਾਹ ਜੀ ਦੇ, ਤਿਆਰ ਬਰ ਤਿਆਰ ਉਹਨਾਂ ਨੇ ਰਹਿਣਾ। ਪਰ ਸ਼ਾਂਤੀ ਦੀ ਮੂਰਤ ਸੀ, ਕਦੇ ਕੋਈ ਜੰਗ ਨਹੀਂ ਪਾਤਸ਼ਾਹ ਜੀ ਨੇ ਜ਼ਿੰਦਗੀ ਵਿੱਚ ਕੀਤੀ, ਲੋੜ ਹੀ ਨਹੀਂ ਪਈ ਪਿਆਰ ਵਾਲੇ। ਛੋਟੀ ਜਿਹੀ ਆਰਜ਼ੂ ਸੀ 31 ਕੁ ਸਾਲਾਂ ਦੀ।
ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਕੁਝ ਸਿੱਖ ਆਏ। ਪਾਤਸ਼ਾਹ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਨੇ, ਇਹ ਮਾਲਵੇ ਦੀ ਧਰਤੀ ਤੇ ਤੋਂ ਆਏ ਨੇ ਤੇ ਆ ਕੇ ਅਰਜ਼ ਕੀਤੀ ਕਿ ਪਾਤਸ਼ਾਹ ਜੀ, ਸਾਡੇ ਇਲਾਕੇ ਦੇ ਵਿੱਚ ਕਾਲ ਪੈ ਗਿਆ, ਲੋਕ ਜਿਹੜੇ ਨੇ ਭੁੱਖੇ ਮਰ ਰਹੇ ਨੇ। ਦਇਆ ਦੀ ਮੂਰਤ ਸੀ ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ। ਪਾਤਸ਼ਾਹ ਜੀ ਮਾਲਵੇ ਦੀ ਧਰਤੀ ਤੇ, ਬਠਿੰਡੇ ਦੀ ਧਰਤੀ ਤੇ ਪਹੁੰਚੇ ਨੇ, ਉੱਥੇ ਲੰਗਰ ਲਾ ਦਿੱਤੇ ਤੇ ਸਾਰਿਆਂ ਸਿੱਖਾਂ ਨੂੰ ਕਹਿ ਦਿੱਤਾ, ਭਾਈ ਦਿਨੇ ਹੀ ਨਹੀਂ ਰਾਤ ਨੂੰ ਵੀ ਲੰਗਰ ਵਰਤਾਏ ਜਾਣ, ਕੋਈ ਭੁੱਖਾ ਨਾ ਸੋਵੇ ਇਸ ਇਲਾਕੇ ਦੇ ਵਿੱਚ, ਕੋਈ ਵੀ ਭੁੱਖਾ ਨਾ ਰਵੇ ਇਸ ਇਲਾਕੇ ਦੇ ਵਿੱਚ। ਸਵੇਰੇ ਵੀ, ਸ਼ਾਮਾਂ ਨੂੰ ਵੀ, ਦੁਪਹਿਰ ਨੂੰ ਵੀ, ਸਾਰਾ ਦਿਨ ਉੱਥੇ ਲੰਗਰ ਚੱਲਦੇ ਸੀ। ਸਾਰੇ ਜਿਹੜੇ ਭੁੱਖ ਤੋਂ ਮਰ ਰਹੇ ਸੀ ਲੋਕ ਮਾਲਵੇ ਦੀ ਧਰਤੀ ਤੇ, ਪਾਤਸ਼ਾਹ ਜੀ ਨੇ ਜਾ ਕੇ ਸਾਰਿਆਂ ਦੀ ਸੰਭਾਲ ਕੀਤੀ ਹੈ। ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ। ਇੱਥੇ ਹੀ ਦੋ ਬੱਚੇ ਜਿਹੜੇ ਨੇ ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਆਏ। ਫਾਟੇ ਹੋਏ ਕੱਪੜੇ, ਬਿਲਕੁਲ ਮੈਲੇ ਜਿਹੇ ਸਰੀਰ ਉਹਨਾਂ ਦੇ, ਅੱਖਾਂ ਤੋਂ ਇਹਨਾਂ ਦੀਆਂ ਅਥਰੂ ਵਗ ਰਹੇ ਸੀ। ਇੱਕ ਪੇਟ ਤੇ ਹੱਥ ਮਾਰ ਰਿਹਾ ਸੀ, ਇੱਕ ਮੂੰਹ ਤੇ ਹੱਥ ਮਾਰ ਰਿਹਾ ਹੈ। ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ ਨੇ ਕੋਲ ਬੁਲਾਇਆ। ਨਾਲ ਹੀ ਉਸੇ ਪਿੰਡ ਦਾ ਕਾਲੇ ਖਾਂ ਬੈਠਾ ਹੈ। ਪਾਤਸ਼ਾਹ ਜੀ ਨੇ ਕਿਹਾ, ਕਾਲੇ ਖਾਂ ਇਹ ਕੌਣ ਹੈ, ਇਹ ਕਿਉਂ ਰੋ ਰਹੇ ਨੇ, ਕੀ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ? ਤੇ ਕਾਲੇ ਖਾਂ ਕਹਿੰਦਾ, ਪਾਤਸ਼ਾਹ ਜੀ ਇਹ ਮੇਰੇ ਭਤੀਜੇ ਨੇ, ਇਹ ਜੋੜੇ ਨੇ। ਜਦੋਂ ਇਹਨਾਂ ਦਾ ਜਨਮ ਹੋਇਆ ਇਹਨਾਂ ਦੀ ਮਾਂ ਗੁਜ਼ਰ ਗਈ ਸੀ ਤੇ ਥੋੜੇ ਦਿਨਾਂ ਬਾਅਦ ਹੀ ਇਹਨਾਂ ਦਾ ਪਿਓ ਗੁਜ਼ਰ ਗਿਆ। ਪਿੰਡ ਵਾਲੇ ਇਹਨਾਂ ਨੂੰ ਕਲਹਿਣੇ ਕਹਿੰਦੇ ਨੇ, ਕੋਲ ਨਹੀਂ ਕੋਈ ਲਾਂਦਾ, ਕੋਲ ਨਹੀਂ ਕੋਈ ਲਾਂਦਾ, ਬਹੁਤ ਗਲਤ ਵਿਹਾਰ ਇਹਨਾਂ ਦੇ ਨਾਲ ਪਿੰਡ ਵਾਲੇ ਕਰਦੇ ਨੇ। ਕੋਈ ਰੋਟੀ ਦੇ ਦੇਵੇ ਤੇ ਛਕ ਲੈਂਦੇ ਨੇ, ਨਹੀਂ ਤੇ ਭੁੱਖੇ ਸੋ ਜਾਂਦੇ ਨੇ। ਇਹਨਾਂ ਦੀ ਹਾਲਤ ਬਹੁਤ ਮਾੜੀ ਹੈ। ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ ਨੇ ਦੋਵਾਂ ਨੂੰ ਕੋਲ ਬੁਲਾਇਆ, ਗੋਦੀ 'ਚ ਬਿਠਾਇਆ। ਵੇਖੋ ਕਿੰਨੀ ਦਇਆ ਦੇ ਸਾਗਰ ਨੇ ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ। ਗੋਦੀ 'ਚ ਬਿਠਾ ਕੇ ਕਹਿੰਦੇ, ਦੱਸੋ ਕੀ ਚਾਹੀਦਾ ਹੈ, ਕੀ ਨਾਂ ਹੈ ਤੁਹਾਡਾ? ਇਹ ਕਹਿੰਦਾ ਮੇਰਾ ਨਾਂ ਫੁੱਲ ਹੈ। ਦੂਜਾ ਕਹਿੰਦਾ ਮੇਰਾ ਨਾਂ ਸੰਦਲੀ ਹੈ। ਦੱਸੋ ਕੀ ਚਾਹੀਦਾ ਹੈ? ਕਹਿੰਦੇ ਪਾਤਸ਼ਾਹ ਜੀ ਬਸ ਰੋਜ਼ੀ ਰੋਟੀ ਮਿਲ ਜੇ, ਹੋਰ ਕੁਝ ਨਹੀਂ ਚਾਹੀਦਾ। ਕਈ ਦਿਨਾਂ ਤੋਂ ਭੁੱਖੇ ਆ, ਦਰ ਦਰ ਜਾ ਕੇ ਮੰਗਦੇ ਆ, ਕੋਈ ਦੇ ਦੇਵੇ ਛਕ ਲੈਂਦੇ ਆ, ਨਹੀਂ ਤੇ ਭੁੱਖੇ ਸੋ ਜਾਂਦੇ ਆ। ਰੋਟੀ ਤੋਂ ਵੀ ਮੁਹਤਾਜ ਆ, ਕੱਪੜੇ ਤੋਂ ਵੀ ਮੁਹਤਾਜ ਆ, ਹਾਲਤ ਬਹੁਤ ਖਰਾਬ ਹੈ। ਪਾਤਸ਼ਾਹ ਜੀ ਕਿਰਪਾ ਕਰੋ, ਤੁਹਾਡੇ ਚਰਨਾਂ 'ਚ ਆਏ ਆ, ਤੁਸੀਂ ਕਿਰਪਾ ਕਰੋ। ਤੇ ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਸੀ, ਇਹਨਾਂ ਬੱਚਿਆਂ ਦੇ ਸਿਰ ਤੇ ਹੱਥ ਰੱਖਿਆ ਸੀ ਕਿ ਤੁਹਾਡੀਆਂ ਬਹੁਤ ਵੱਡੀਆਂ ਵੱਡੀਆਂ ਰਿਆਸਤਾਂ ਹੋਣਗੀਆਂ, ਸਮਾਂ ਆਏਗਾ ਘਾਟਾ ਕਿਸੇ ਚੀਜ਼ ਦਾ ਨਹੀਂ ਰਹਿਣਾ, ਤੁਹਾਡੇ ਕੋਲ ਬਹੁਤ ਵੱਡੀਆਂ ਵੱਡੀਆਂ ਰਿਆਸਤਾਂ ਹੋਣਗੀਆਂ। ਤੇ ਹੋਈਆਂ ਵੀ ਪਿਆਰ ਵਾਲਿਓ, ਜਿਹੜਾ ਸੰਦਲੀ ਸੀ ਨਾਭੇ ਤੋਂ ਲੈ ਕੇ ਪਟਿਆਲੇ ਤੱਕ ਦੀ ਰਿਆਸਤ ਇਹਨਾਂ ਦੇ ਕੋਲ ਸੀ, ਜਿਹੜਾ ਫੁੱਲ ਸੀ ਜਿੰਦ ਤੋਂ ਕੈਥਲ ਦੀ ਰਿਆਸਤ ਜਿਹੜੀ ਸੀ ਇਹਨਾਂ ਕੋਲ ਸੀਗੀ।
ਇਹ ਫੁੱਲ ਵੰਸੀ ਕਰਕੇ ਮਸ਼ਹੂਰ ਹੋਏ ਨੇ, ਉਹ ਸੰਦਲੀ ਵੰਸੀ ਕਰਕੇ ਮਸ਼ਹੂਰ ਹੋਏ ਨੇ। ਫੁੱਲ ਵੰਸੀ ਜਿਹੜੇ ਕੈਥਲ ਤੋਂ, ਕਰਨਾਲ ਤੋਂ, ਜਿਹਨਾਂ ਤੱਕ ਦੀ ਇਹਨਾਂ ਦੀ ਰਿਆਸਤ ਸੀ, ਇਹਨਾਂ ਦੇ ਵਿੱਚੋਂ ਹੀ ਰਾਜਾ ਉਦੈ ਸਿੰਘ ਹੋਇਆ ਸੀ। ਬਹੁਤ ਲੰਬਾ ਇਤਿਹਾਸ ਹੈ ਪਿਆਰ ਵਾਲੇ, ਕਈ ਦਿਨ ਲੱਗ ਜਾਂਦੇ ਨੇ ਜੇ ਡੀਪਲੀ ਆਪਾਂ ਚੱਲੀਏ। ਰਾਜਾ ਉਦੈ ਸਿੰਘ ਹੋਇਆ ਸੀ, ਜਿਹੜਾ ਆਪਾਂ ਸੂਰਜ ਪ੍ਰਕਾਸ਼ ਸਮਾ ਨੂੰ ਪੜ੍ਹਦੇ ਹਾਂ, ਕਥਾ ਸਰਵਣ ਕਰਦੇ ਹਾਂ, ਉਹ ਰਾਜੇ ਉਦੈ ਸਿੰਘ ਨੇ ਲਿਖਵਾਈ ਸੀ ਕਵੀ ਸੰਤੋਖ ਸਿੰਘ ਚੂੜਾਮਣੀ ਤੋਂ। ਉਹਨੇ ਸਾਰਾ ਇਤਿਹਾਸ ਆਪ ਬਹਿ ਕੇ ਉੱਥੇ ਲਿਖਵਾਇਆ ਸੀ ਕਵੀ ਸੰਤੋਖ ਸਿੰਘ ਚੂੜਾਮਣੀ ਤੋਂ। ਉਹਨੇ ਬਹੁਤ ਵੱਡਾ ਉਪਰਾਲਾ ਇਹ ਕੀਤਾ ਸੀ। ਇਹ ਫੁੱਲਵੰਸੀਆਂ ਦੇ ਵਿੱਚੋਂ ਹੋਈ ਸੀ। ਹੁਣ ਕਾਲੇ ਖਾਨ ਦੇ ਭਤੀਜੇ ਨੇ, ਉਹਦੀ ਘਰਵਾਲੀ ਨੇ ਕਾਲੇ ਖਾਨ ਨੂੰ ਸੈਣ 'ਚ ਬੁਲਾਇਆ ਕਿ ਸਾਰਾ ਕੁਝ ਇਹਨਾਂ ਲਈ ਮੰਗ ਲਿਆ, ਆਪਣੇ ਲਈ ਵੀ ਕੁਝ ਮੰਗ ਲੈ, ਆਪਣੇ ਵੀ ਤੇ ਬੱਚੇ ਨੇ। ਸਾਰਾ ਕੁਝ ਪਾਤਸ਼ਾਹ ਜੀ ਨੇ ਇਹਨਾਂ ਨੂੰ ਹੀ ਦੇ ਦਿੱਤਾ। ਹੁਣ ਇਹਨੇ ਕਾਲੇ ਖਾਨ ਨੇ ਕੀ ਕੀਤਾ, ਆਪਣੇ ਬੱਚਿਆਂ ਨੂੰ ਵੀ ਪਾਟੇ ਕੱਪੜੇ ਭਰਾ ਕੇ ਭੇਜ ਦਿੱਤਾ ਸਤਿਗੁਰਾਂ ਦੇ ਚਰਨਾਂ 'ਚ। ਚਲਾਕੀ ਕੀਤੀ ਹੈ, ਪਰ ਪਾਤਸ਼ਾਹ ਜੀ ਤੇ ਜਾਣੀ ਜਾਣ। ਇਹਨਾਂ ਨੇ ਵੀ ਆ ਕੇ ਬੇਲ ਤੇ ਹੱਥ ਮਾਰਿਆ, ਮੂੰਹ ਤੇ ਹੱਥ ਮਾਰਿਆ। ਪਾਤਸ਼ਾਹ ਜੀ ਕਹਿੰਦੇ ਨੇ, ਕਾਲੇ ਖਾਂ, ਇਹ ਤੇ ਸਿਖਾਏ ਹੋਏ ਲੈ ਕੇ ਆਇਆ ਤੂੰ। ਪਹਿਲਾਂ ਜਿਹੜੇ ਸੀ ਉਹ ਠੀਕ ਸੀ, ਪਰ ਇਹ ਸਿਖਾਏ ਹੋਏ ਨੇ। ਪਰ ਅਸੀਂ ਅੱਜ ਆਪਣੀ ਮੌਜ 'ਚ ਹਾਂ, ਤੁਹਾਨੂੰ ਵੀ ਨਿਰਾਸ਼ ਨਹੀਂ ਕਰਦੇ, ਤੁਹਾਡੀ ਵੀ ਘੋੜੇ ਜਿਹੜੇ ਨੇ ਬਹੁਤ ਦੂਰ ਦੂਰ ਤੱਕ ਚੱਲਣਗੇ। ਬਾਅਦ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਦੋਂ ਸਮਾਂ ਆਇਆ ਸੀ, ਇਹ ਬਰਾੜ ਵੰਸੀ ਬਰਾੜ ਸੀ, ਜਦੋਂ ਮਸ਼ਹੂਰ ਹੋਏ, ਇਹਨਾਂ ਨੇ ਪਾਤਸ਼ਾਹ ਜੀ ਦਾ ਘੋੜਾ ਰੋਕ ਲਿਆ ਸੀ। ਕਹਿੰਦੇ ਪਹਿਲਾਂ ਸਾਡੀ ਤਨਖਾਹ ਦੇ ਕੇ ਜਾਓ। ਬਹੁਤ ਇਤਿਹਾਸ ਭਰਿਆ ਪਿਆ, ਸਾਰੀ ਜ਼ਿੰਦਗੀ ਨਿਕਲ ਜਾਂਦੀ ਹੈ, ਇਤਿਹਾਸ ਨਹੀਂ ਖਤਮ ਹੁੰਦਾ ਪਿਆਰ ਵਾਲੇ। ਇਹ ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਨੇ। ਇੱਥੋਂ ਫਿਰ ਵਾਪਸ ਆਈ ਕੀਰਤਪੁਰ ਸਾਹਿਬ ਦੀ ਧਰਤੀ ਤੇ ਮਾਤਾ ਭਾਗੋ ਜਿਹੜੀ ਉਹ ਵੀ ਉਡੀਕਦੀ ਸੀ ਕਿ ਪਾਤਸ਼ਾਹ ਜੀ ਆਓ, ਮੈਨੂੰ ਵੀ ਤੁਹਾਡੇ ਦੀਦਾਰ ਚਾਹੀਦੇ ਨੇ, ਦਰਸ਼ਨ ਚਾਹੀਦੇ ਨੇ। ਹਰ ਰੋਜ਼ ਅਰਜ਼ੋਈਆਂ ਕਰਦੀ ਸੀ, ਅਰਦਾਸਾਂ ਕਰਦੀ ਸੀ। ਅੱਜ ਇਹਦਾ ਵੀ ਦਰਵਾਜ਼ਾ ਖੜਕਿਆ, ਇਹਦਾ ਵੀ ਦਰਵਾਜ਼ਾ ਖੜਕਿਆ। ਇਹ ਵੀ ਬਾਹਰ ਆਈ, ਖੋਲ੍ਹਿਆ, ਵੇਖਦੀ ਹੈ ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ ਆਏ ਨੇ। ਬੰਦਨਾ ਕੀਤੀ ਤੇ ਪਾਤਸ਼ਾਹ ਜੀ ਨੇ ਆ ਕੇ ਕਿਹਾ, ਕੁਝ ਛਕਾਓ ਸਾਨੂੰ। ਹਰ ਰੋਜ਼ ਅਰਦਾਸਾਂ ਕਰਦੀ ਹੈ, ਹਰ ਰੋਜ਼ ਕਹਿੰਦੀ ਹੈ, ਪਾਤਸ਼ਾਹ ਜੀ ਮੇਰੇ ਘਰ ਆਓ, ਮੈਨੂੰ ਵੀ ਸੇਵਾ ਦਾ ਮੌਕਾ ਦਿਓ, ਮੈਨੂੰ ਵੀ ਟੁੱਟੀ ਹੋਈ ਨੂੰ ਜੋੜ ਲਿਓ, ਵਿਛੜੀ ਹੋਈ ਨੂੰ ਮੈਨੂੰ ਵੀ ਆਪਣੇ ਨਾਲ ਮਿਲਾ ਲਿਓ, ਅੱਜ ਅਸੀਂ ਆਏ ਹਾਂ। ਕਹਿੰਦੇ ਪਾਤਸ਼ਾਹ ਜੀ ਘਰ ਦੇ ਵਿੱਚ ਤੇ ਮੇਰੇ ਰੁੱਖਾ ਸੁੱਖਾ ਹੈ। ਕਹਿੰਦੇ ਕੋਈ ਗੱਲ ਨਹੀਂ, ਤੇਰਾ ਰੁੱਖਾ ਸੁੱਖਾ ਹੀ 36 ਪ੍ਰਕਾਰ ਦੇ ਪਦਾਰਥਾਂ ਦਾ ਮਿੱਠਾ ਹੈ। ਜੋ ਵੀ ਸੀ ਇਸ ਮਾਂ ਨੇ ਬਣਾ ਕੇ ਛਕਾਇਆ, ਇਹਨੂੰ ਵੀ ਅਸੀਸਾਂ ਦਿੱਤੀਆਂ ਪਾਤਸ਼ਾਹ ਜੀ ਨੇ, ਇਹਦੇ ਵੀ ਸਿਰ ਤੇ ਹੱਥ ਰੱਖਿਆ। ਇਹ ਜੀਵਨ ਹੈ ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ ਦਾ। ਇਹਨੇ ਬਹੁਤ ਕੁਝ ਸਾਨੂੰ ਸਿਖਾਇਆ, ਖਾਸ ਕਰਕੇ ਕੁਦਰਤ ਬਾਰੇ। ਕੁਦਰਤ ਬਾਰੇ, ਕੁਦਰਤ ਦੀ ਸਾਂਭ ਕਿਵੇਂ ਕਰਨੀ ਹੈ, ਸੰਭਾਲ ਕਿਵੇਂ ਕਰਨੀ ਹੈ, ਇਹ ਸਾਰਾ ਕੁਝ ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ ਤੋਂ ਹੀ ਸਾਨੂੰ ਮਿਲਿਆ। ਪਾਤਸ਼ਾਹ ਜੀ ਉਚਾਰਨ ਕਰ ਰਹੇ ਸੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਕਹਿੰਦੇ ਨੇ ਭਾਈ ਰੇ ਸੰਤ ਜਨਾਂ ਕੀ ਰੇਣ ਹੈ, ਭਾਈ ਤੂੰ ਸੰਤਾਂ ਦੀ ਧੂੜ ਮੰਗ, ਸੰਤ ਸਭਾ ਗੁਰ ਪਾਈਐ, ਮੁਕਤ ਪਦਾਰਥ ਤੇੜ। ਸੰਤਾਂ ਦੀ ਸਭਾ, ਸੰਤਾਂ ਦੀ ਸਭਾ ਕਿੱਥੇ ਹੈ? ਜਿੱਥੇ ਸਤ ਸੰਗਤ ਹੁੰਦੀ ਹੈ।
ਉੱਥੇ ਜਾ, ਉੱਥੇ ਜਾ ਕੇ ਤੈਨੂੰ ਨਾਮ ਮਿਲਣਾ ਤੇ ਨਾਮ ਕਿਹੜਾ ਮਿਲਣਾ? ਮੁਕਤ ਪਦਾਰਥ ਧੇਣ, ਤੈਨੂੰ ਮੁਕਤ ਕਰ ਦੇਣਾ ਉਸ ਨਾਮ ਨੇ, ਉਸ ਬੰਦਗੀ ਨੇ। ਫਿਰ ਠਹਿਰਾਓ ਦੇ ਕੇ ਕਹਿੰਦੇ ਨੇ, ਉੱਚੋ ਥਾਨ ਸੁਹਾਵਣਾ ਉੱਪਰ ਮਹਿਲ ਮੁਰਾਰ। ਰੱਬ ਦਾ, ਪਰਮਾਤਮਾ ਦਾ ਜਿਹੜਾ ਥਾਨ ਹੈ, ਉਹ ਸਭ ਤੋਂ ਉੱਚਾ ਹੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਉਸ ਰੱਬ ਦਾ ਜਿਹੜਾ ਸਥਾਨ ਹੈ, ਉਹ ਬਹੁਤ ਉੱਚਾ ਹੈ, ਬਹੁਤ ਉੱਪਰ ਦਾ ਹੈ। ਸੱਚ ਕਰਨੀ ਦੇ ਪਾਈਐ ਦਰ ਕਰ ਮਹਿਲ ਪਿਆਰ। ਉਹ ਪਾਇਆ ਕਿਵੇਂ ਜਾ ਸਕਦਾ ਜਦੋਂ ਤੂੰ ਸੱਚ ਦੇ ਨਾਲ ਜੁੜ ਗਿਆ, ਬੰਦਗੀ ਦੇ ਨਾਲ ਜੁੜ ਗਿਆ, ਹਿਰਦੇ ਦੇ ਅੰਦਰ ਪਿਆਰ ਪੈਦਾ ਕਰ ਲਿਆ, ਉਦੋਂ ਉਹ ਰੱਬ, ਉਹ ਪ੍ਰਮਾਤਮਾ ਤੈਨੂੰ ਮਿਲਣਾ ਹੈ। ਗੁਰਮੁਖ ਮਨ ਸਮਝਾਈਐ ਆਤਮ ਰਾਮ ਵਿਚਾਰ। ਐ ਭਾਈ ਗੁਰਮੁਖ ਬਣ, ਤੇ ਗੁਰਮੁਖ ਬਣ ਕੇ ਆਪਣੇ ਮਨ ਨੂੰ ਸਮਝਾਉਣਾ ਕਰ। ਮਨ ਕਿਵੇਂ ਸਮਝ ਦੇ ਵਿੱਚ ਆਏਗਾ? ਜਦੋਂ ਵਿਚਾਰ ਕਰਾਂਗੇ ਬਾਣੀ ਦੀ, ਸ਼ਬਦ ਦੀ, ਗੁਰੂ ਦੀ, ਉਦੋਂ ਇਹ ਜਿਹੜਾ ਹੈ ਅੰਦਰ ਮਨ ਜਿਹੜਾ ਸਮਝਾਇਆ ਜਾਣਾ, ਆਤਮਿਕ ਆਨੰਦ ਪੈਦਾ ਹੋਣਾ ਹੈ। ਤ੍ਰਿਵਦ ਕਰਮ ਕਮਾਈਐ ਆਸ ਅੰਦੇਸਾ ਹੋਏ। ਤ੍ਰਿਵਦ, ਇਹ ਮਾਇਆ ਦੇ ਤਿੰਨ ਰੂਪ ਨੇ ਤ੍ਰਿਵਦ ਜਿਹੜੇ ਨੇ, ਬਸ ਇਹਨਾਂ ਦੇ ਵਿੱਚ ਹੀ ਬੰਦਾ ਜਿਹੜਾ ਹੈ ਫਸ ਕੇ ਰਹਿ ਜਾਂਦਾ ਹੈ। ਰਜੋਗੁਣ, ਤਮੋਗੁਣ, ਸਤੋਗੁਣ, ਇਹਨੂੰ ਕਹਿੰਦੇ ਨੇ ਤ੍ਰਿਵਦ। ਇਹ ਤਿੰਨੇ ਗੁਣ ਨੇ ਜਿਨ੍ਹਾਂ 'ਚ ਬੰਦਾ ਫਸ ਕੇ ਰਹਿ ਜਾਂਦਾ ਹੈ।